ਮਹੱਲਾ ਨੌਵਾਂ। ਪ੍ਰੀਤਮ ਜਾਨ ਲੇਹੋ ਮਨ ਮਾਹੀ, ਆਪਣੇ ਸੁਖ ਸਿਉ ਹੀ ਜਗ ਫਾਂਦਿਓ, ਕੋ ਕਾਹੂ ਕੋ ਨਾਹੀ। ਰਹਾਉ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਛੇ ਸੌ ਚੌਂਤੀ ਤੇ ਸ਼ੋਭਨਿਕ ਸੋਰਠ ਰਾਗ ਵਿੱਚ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਬਾਣੀ ਦਾ ਇਹ ਪਾਵਨ ਸ਼ਬਦ ਅੱਜ ਆਪਾਂ ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚ ਅੰਮ੍ਰਿਤ ਵੇਲੇ ਦਾ ਅਗੰਮੀ ਹੁਕਮਨਾਮਾ ਬਖਸ਼ਿਸ਼ ਹੋ ਰਿਹਾ ਹੈ ਕਿ ਉਸ ਪਿਆਰੇ ਪ੍ਰਭੂ ਨੂੰ ਮਿੱਤਰ ਬਣਾਓ ਤੇ ਆਪਣੇ ਮਨ ਵਿੱਚ ਇਹ ਗੱਲ ਪੱਕੀ ਕਰ ਲਓ ਤੇ ਸਮਝ ਲਵੋ ਕਿ ਸਾਰਾ ਜੋ ਸੰਸਾਰ ਹੈ ਤੁਹਾਡੇ ਸੁੱਖਾਂ ਦੇ ਨਾਲ ਹੀ ਬੱਝਾ ਹੋਇਆ ਹੈ। ਤੋੜ ਨਿਭਾਉਣ ਵਾਲਾ ਸਾਥੀ ਤੁਹਾਡੇ ਇਹਨਾਂ ਵਿੱਚੋਂ ਕੋਈ ਵੀ ਨਹੀਂ ਹੈ। ਸੁਖ ਮੈਂ ਆਨ ਬਹੁਤ ਮਿਲ ਬੈਠਤ, ਰਹਤ ਚਹੂ ਦਿਸ ਘੇਰੈ। ਬਿਪਤ ਪਰੀ ਸਭ ਹੀ ਸੰਗ ਛਾਡਤ, ਕੋ ਨਾ ਆਵਤ ਨੇਰੈ, ਕੋ ਨਾ ਆਵਤ ਨੇਰੈ। ਜਦੋਂ ਤੁਹਾਡੇ ਜੀਵਨ ਵਿੱਚ ਸੁੱਖ ਹੁੰਦਾ ਹੈ, ਮਾਲ ਧਨ ਬਹੁਤ ਹੁੰਦਾ ਹੈ, ਲੋਕ ਤੁਹਾਡੇ ਕੋਲ ਬੈਠੇ ਰਹਿਣਗੇ, ਚਾਰੇ ਪਾਸਿਆਂ ਤੋਂ ਤੁਹਾਨੂੰ ਘੇਰੀ ਰੱਖਣਗੇ, ਪਰ ਜਦੋਂ ਕਿਤੇ ਤੁਹਾਡੇ ਉੱਤੇ ਕੋਈ ਮੁਸ਼ਕਲ, ਬਿਪਤਾ, ਮੁਸੀਬਤ ਆ ਗਈ, ਇਹ ਸਾਰੇ ਸਾਥੀ ਭੱਜ ਜਾਣਗੇ, ਕੋਈ ਤੁਹਾਡੇ ਨੇੜੇ ਨਹੀਂ ਲੱਗੂਗਾ। ਘਰ ਕੀ ਨਾਰ ਬਹੁਤ ਹਿਤ ਜਾ ਸਿਓ, ਸਦਾ ਰਹਤ ਸੰਗ ਲਾਗੀ। ਜਬ ਹੀ ਹੰਸ ਤਜੀਏ ਕਾਇਆ, ਪ੍ਰੇਤ ਪ੍ਰੇਤ ਕਰ ਭਾਗੀ। ਇੱਥੋਂ ਤੱਕ ਕਿ ਜੋ ਪਤਨੀ ਹੈ ਉਹ ਬੜਾ ਪਿਆਰ ਕਰਦੀ ਹੈ, ਲਾਗੇ ਲਾਗੇ ਰਹਿੰਦੀ ਹੈ, ਪਰ ਜਦੋਂ ਇਹ ਸਰੀਰ ਦੇ ਵਿੱਚੋਂ ਇਹ ਜੀਵ ਆਤਮਾ ਛੱਡ ਗਈ, ਭਾਵ ਪ੍ਰਾਣੀ ਮਰ ਗਿਆ, ਉਹ ਵੀ ਇਹਦਾ ਸਾਥ ਛੱਡ ਕੇ ਪਰਾਂ ਹਟ ਜਾਵੇਗੀ, ਇਹਨੂੰ ਭੂਤ ਕਹਿਣ ਲੱਗ ਪਵੇਗੀ, ਮਰ ਗਿਆ ਮਰ ਗਿਆ ਕਹੇਗੀ। ਇਹ ਬਿਧ ਕੋ ਬਿਵਹਾਰ ਬਨਿਓ ਹੈ, ਜਾ ਸਿਉ ਨੇਹੁ ਲਗਾਇਓ। ਅੰਤ ਬਾਰ ਨਾਨਕ ਬਿਨ ਹਰ ਜੀ, ਕੋ ਕਾਮ ਨਾ ਆਇਓ, ਕੋ ਕਾਮ ਨਾ ਆਇਓ। ਮਹਾਰਾਜ ਹੁਕਮ ਕਰਦੇ ਹਨ ਕਿ ਇਹ ਵਿਧੀ ਵਿਧਾਨ ਹੀ ਇਹੋ ਜਿਹਾ ਬਣਿਆ ਹੈ, ਇਹ ਵਿਹਾਰ ਹੀ ਇਹੋ ਜਿਹਾ ਬਣਿਆ ਹੈ।
ਜਿਹਦੇ ਨਾਲ ਮਰਜ਼ੀ ਪਿਆਰ ਪਾ ਕੇ ਰੱਖ ਲਓ, ਉਹ ਕਿਸੇ ਕੰਮ ਨਹੀਂ ਆਉਣਾ। ਜੇ ਕੰਮ ਆਉਣਾ ਹੈ, ਧੰਨ ਗੁਰੂ ਨਾਨਕ ਦੇਵ ਜੀ ਦਾ ਨਾਮ ਆਉਣਾ ਹੈ, ਪਰਮੇਸ਼ਰ ਦਾ ਨਾਮ ਆਉਣਾ ਹੈ। ਉਸ ਤੋਂ ਬਗੈਰ ਹੋਰ ਕੋਈ ਤੁਹਾਡਾ ਸਾਥ ਨਹੀਂ ਦੇਵੇਗਾ। ਗੁਰੂ ਹੀ ਤੁਹਾਡੇ ਕੰਮ ਆਵੇਗਾ। ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣੀ ਜਾਓ, ਗੁਰੂ ਨਾਲ ਪ੍ਰੇਮ ਬਣ ਜਾਵੇ, ਗੁਰ ਮੰਤਰ ਦਾ ਜਾਪ ਕਰੀਏ। ਵਾਹਿਗੁਰੂ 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 ਵਾਹਿਗੁਰੂ।